ਹਾਏ ਹਾਏ, ਲੈ ਮੈਂ ਤਾਂ ਨਾ ਦਵਾਈਆਂ ਖਾ ਖਾ ਵੀ ਹੰਬੀ ਪਈਆਂ, ਕੋਈ ਫਰਕ ਨਹੀਂ ਪੈਂਦਾ। ਨੀ ਤਾਈ ਨੇ ਘਰ ਤਾਂ ਮੈਨੂੰ ਆਹੀ ਦੱਸਿਆ ਸੀ ਵੀ ਆਹ ਬੇਲ ਜੀ ਲੱਗੀ ਹੋਈ ਆ। ਚੱਲ ਪੁੱਛ ਲੈਨੀ ਆ ਅੰਦਰ ਜਾ ਕੇ ਵੀ ਇਹੀ ਧਰਨ ਕੱਢਦਾ ਗਾ ਬਾਬਾ। ਹਾਏ, ਪਸ਼ੂ ਵੀ ਮੂਹਰੇ ਖੜਾਏ ਖੜੇ ਨੇ। ਹਾਏ, ਆ ਬੈਠਾ ਬਾਬਾ। ਅਮ, ਬਾਬਾ।
ਆਓ ਭਾਈ।
ਮੈਨੂੰ ਨਾ ਪਤਾ ਲੱਗਿਆ ਸੀ ਤੁਸੀਂ ਧਰਨ ਕੱਢਦੇ ਹੋ।
ਭਾਈ ਕੱਢਦਾ ਤਾਂ ਹੈਗਾ, ਹੁਣ ਗੱਲ ਕਰ ਬੁੜਾ ਜਿਹਾ ਹੋ ਗਿਆ, ਹੁਣ ਸਮਾਰ ਕੇ ਨਿਕਲਦੀ ਜੀ।
ਅਮ, ਬਾਬਾ ਕੀ ਕਰਾਂ, ਮੈਂ ਤਾਂ ਨਾ ਦੁਖੀ ਹੋਈ ਪਈ ਆਂ। ਮੈਂ ਤਾਂ ਸਾਰੇ ਡਾਕਟਰਾਂ ਕੋਲੇ ਨਾ ਜਾ ਜਾ ਹੰਬੀ ਪਈ ਆਂ, ਕਿਤੋਂ ਫਰਕ ਨਹੀਂ ਪੈਂਦਾ। ਮੇਰੇ ਤਾਂ ਨਾ ਧਰਨ ਜੀ ਪੱਕੀ ਪਈ ਹੈਗੀ।
ਕੋਈ ਭਾਰੀ ਪੂਰੀ ਭਾਰ ਤਾਂ ਨੀ ਚੱਕਿਆ ਭਾਈ, ਬਾਜਰ ਮੁਜਰ ਤਾਂ ਨਹੀਂ ਬਾਹਲਾ ਚੱਕ ਲਿਆ?
ਨਾ ਨਾ ਬਾਬਾ, ਮੈਂ ਕੀ ਭਾਰ ਚੱਕਣਾਗਾ, ਮੈਂ ਤਾਂ ਮੰਜੇ ਤੋਂ ਪੈਰ ਨਹੀਂ ਥੱਲੇ ਲਾਉਂਦੀ ਹੈਗੀ ਹੈਂ।
ਹਾਂ।
ਕੰਮ ਧੰਦਾ ਮੇਰੀ ਸੱਸ ਬਥੇਰਾ ਕਰ ਦਿੰਦੀ ਹੈਗੀ, ਫੇਰ ਵੀ ਪਤਾ ਨਹੀਂ ਮੈਨੂੰ ਕੀ ਹੋ ਗਿਆ।
ਕੋਈ ਪੁੱਠਾ ਸਿੱਧਾ ਕੰਮ ਕਰ ਲਿਆ ਹੋਵੇ ਭਾਈ।
ਵੇ ਪੁੱਠਾ ਸਿੱਧਾ ਕੰਮ ਕਾਹਨੂੰ ਕਰਨਾ ਅਸੀਂ?
ਹੂੰ।
ਹਾਂ, ਐ ਤਾਂ ਬਥੇਰਾ ਮੇਰੇ ਘਰ ਵਾਲਾ ਸਮਝਦਾਰ ਹੈਗਾ, ਬਥੇਰਾ ਸਿਆਣਾ ਗਾ, ਸਾਊ ਬਥੇਰਾ ਗਾ।
ਅੱਛਾ। ਕਿੱਥੋਂ ਇਹ ਦੁਖਦਾ ਭਾਈ ਢਿੱਡ?
ਬਾਬਾ ਮੇਰੇ ਤਾਂ ਆ ਦੇ ਆ ਨਾ, ਮੇਰੇ ਦਿਲ ਤੋਂ ਨਾ ਐ ਪਤਾ ਨਹੀਂ ਕੀ ਖਾਦਾ ਪੀਤਾ ਵੀ ਉੱਪਰ ਹੀ ਰਹਿ ਜਾਂਦਾ।
ਇਹਦਾ ਭਾਈ ਗੋਲਾ ਜਿਹਾ ਬਣਿਆ ਪਿਆ ਗਾ, ਇਹਦਾ ਤਰਨ ਬਾਹਲੀ ਪੱਕੀ ਪਈ ਆ।
ਹਾਏ ਵੇ ਹੋਰ ਆਏ।
ਇਹਦਾ ਫਿਰ ਭਾਈ ਲੰਮੀ ਪੈ, ਤੇਰੀ ਧਰਨ ਕੱਢੀਏ ਭਾਈ।
ਅਮ, ਬਾਬਾ ਕਿੰਨੇ ਟਾਈਮ ਕੱਢੋਗੇ? ਇੱਕ ਟਾਈਮ ਹੀ ਕੱਢੇ ਤੇ ਸਰ ਜੂਗਾ ਕਿ ਫੇਰ ਵੀ ਆਉਣਾ ਪਊ ਦੁਬਾਰਾ?
ਇਹ ਤਾਂ ਭਾਈ ਤਿੰਨ ਚਾਰ ਵਾਰੀ ਆਉਣਾ ਪਊਗਾ।
ਆਏ ਰੱਬਾ, ਆਹ ਆਏ ਬਾਬਾ।
ਲੈ ਭਾਈ ਹੌਲੀ ਹੌਲੀ ਤਾਂ ਫਿਰ ਉਹ ਕਰ ਦੇ।
ਆਏ।
ਕਿਉਂ ਭਾਈ ਪਿਆ ਫਰਕ?
ਹਾਂ ਬਾਬਾ, ਪੈ ਗਿਆ ਫਰਕ ਤਾਂ, ਬਾਕੀ ਨਾ ਹੁਣ ਸ਼ਾਮ ਤੱਕ ਪਤਾ ਲੱਗੂਗਾ।
ਦਰਦ ਜ਼ਿਆਦਾ ਨਹੀਂ ਹੁੰਦਾ ਹੋਣਾ?
ਨਹੀਂ ਬਾਬਾ, ਹੁੰਦਾ ਤਾਂ ਹੈਗਾ ਪਰ ਘਟ ਗਿਆ।
ਅੱਛਾ। ਘਟ ਜੂਗਾ ਭਾਈ, ਹੋਰ ਵੀ ਘਟ ਜੂਗਾ।
ਆਹ! ਬਾਬਾ ਮੇਰੇ ਤਾਂ ਦੁੱਖ ਹੀ ਬੜਾ ਲੱਗਦਾ। ਆਏ ਬਾਬਾ ਬਸ ਬਸ ਬਾਬਾ।
ਖੜ ਜਾ ਭਾਈ, ਖੜ ਜਾ, ਖੜ ਜਾ, ਲੱਤ ਸਿੱਧੀ ਕਰ, ਸਿੱਧੀ ਕਰ ਭਾਈ, ਸਿੱਧੀ ਕਰ, ਸਿੱਧੀ।
ਆਹ!
ਸਿੱਧੀ ਕਰ ਲੈ ਭਾਈ ਮਾੜੀ ਜੀ।
ਬਾਬਾ ਮੇਰੀ ਲੱਤ ਨਾ ਤੋੜਦੀ ਤੂੰ।
ਸਿੱਧੀ ਕਰ ਲੈ ਜਾਵਾਂ ਤਾਂ, ਹਾਂ ਸਿੱਧੀ।
ਆਹ! ਆਏ ਬ- ਬਾਬਾ ਬਸ ਕਰ ਹੁਣ।
ਭਾਈ ਨਾੜਾਂ ਨੂੰ ਪੋਲੀਆਂ ਹੋਣਗੀਆਂ ਮਾੜੀਆਂ ਮੋਟੀਆਂ।
ਬਾਬਾ ਕੋਈ ਨਾ, ਮਾਲਸ਼ ਤਾਂ ਮੈਂ ਆਪੀ ਬਥੇਰੀ ਕਰ ਲੂੰ।
ਉਹ ਭਾਈ ਉਹ ਮਾਲਸ਼ ਜਿਹੜੀ ਮੇਰੀ ਮਾਲਸ਼ ਕਰੀ ਹੋਊਗੀ, ਉਹ ਸੋਥੋਂ ਨਹੀਂ ਉਹੀ ਨਹੀਂ ਮਾਲਸ਼ ਹੁੰਦੀ।
ਅੱਛਾ ਚਲ ਕੋਈ ਨਾ ਬਾਬਾ, ਹੁਣ ਤੂੰ ਮੈਨੂੰ ਐਂ ਦੱਸ ਦੇ ਵੀ ਤੈਨੂੰ ਤਾਂ ਇਹ ਤੇਰੀ ਕੋਈ ਫੀਸ ਫੂਸ ਤਾਂ ਨਹੀਂ ਹੈਗੀ ਇਹਦੀ?
ਫੀਸ ਤਾਂ ਨਹੀਂ ਭਾਈ ਹੈਗੀ ਕੋਈ, ਦੇਖਾਂ ਨਬਜ਼ ਦੇਖਾਂ ਭਾਈ ਤੇਰੀ।
ਨਬਜ਼ ਤਾਂ ਦੇਖ।
ਸੌਰੀ ਗਰਮਾਇਸ਼ ਵੀ ਬਾਹਲੀ ਹੋ ਰਹੀ ਆ ਤੈਨੂੰ ਤਾਂ।
ਹੋਰ ਬਾਬਾ ਕੀ ਕਰਾਂ, ਮੈਂ ਤਾਂ ਨਾ ਬਾਹਲੀ ਹੀ ਤੰਗ ਆਈ ਪਈ ਸੀ।
ਹੁਣ ਤੂੰ ਤੰਗ ਤਾਂ ਹੈਗੀ ਆ ਭਾਈ, ਮੈਂ ਵੀ ਤੰਗ ਹੀ ਆ ਥੋੜਾ ਜਿਹਾ।
ਅੱਛਾ।
ਹੋਰ ਭਾਈ ਹੁਣ ਰੋਟੀ ਪਾਣੀ ਕੰਨਿਓ ਤੰਗ ਆਂਗੇ।
ਚਲ ਕੋਈ ਨਾ ਬਾਬਾ, ਰੋਟੀ ਪਾਣੀ ਦਾ ਕੀ ਆ, ਰੋਟੀ ਕੱਲ ਨੂੰ ਜਦੋਂ ਮੈਂ ਆਉਂਗੀ ਸਵੇਰੇ, ਨਾਲੇ ਮੈਂ ਧਰਨ ਕਢਾ ਜਾਊਂਗੀ ਤੇ ਨਾਲੇ ਤੈਨੂੰ ਰੋਟੀ ਬਣਾ ਕੇ ਲੈ ਆਉਂਗੀ।
ਹੈਂ ਹਾਂ, ਹੋਰ ਲੈ ਭਾਈ ਦਾਲ ਦੂਲ ਬਣਾ ਲਈ ਵਧੀਆ ਜੀ।
ਕੋਈ ਨਾ ਕੋਈ ਨਾ ਬਾਬਾ, ਫਿਕਰ ਨਾ ਕਰ ਤੂੰ, ਅਹ ਵਧੀਆ ਤਾਜ਼ੀ ਸਬਜ਼ੀ ਤਾਜ਼ੀ ਰੋਟੀ ਬਣਾ ਕੇ ਲਿਆ ਕੇ ਦਊਂਗੀ।
ਹੈਂ, ਕੋਈ ਸਹੇਲੀ ਸਹੂਲੀ ਨਹੀਂ ਭਾਈ? ਸੌਰੀ ਉਮਰ ਸਿਆਣ ਚ ਨਹੀਂ ਭਾਈ, ਤੂੰ ਕਿਹਦੀ ਨੂੰਹ ਆਂਗੀ?
ਮੈਂ ਤਾਂ ਬਾਬਾ ਜੀ ਇੱਥੇ ਆਪਣੇ ਆ ਨਾਲ ਖੂਹ ਕੋਲੇ ਘਰ ਨਹੀਂ ਹੈਗਾ।
ਅੱਛਾ, ਗਾਮੇ ਕੀ?
ਹਾਂ, ਉਹਨਾਂ ਦੀ ਹੈਗੀ।
ਅੱਛਾ, ਫਿਰ ਤਾਂ ਘਰ ਦੀ ਹੋ ਗਈ, ਸਿਰ ਘਰ ਦੀ ਧੀ ਹੋ ਗਈ।
ਅ- ਅ- ਹਾਂ ਹਾਂ ਹਾਂ।
ਫਿਰ ਤਾਂ ਧਰਨ ਤੇਰੀ ਦੁਬਾਰੇ ਕੱਢ ਦੇਣੇ ਭਾਈ ਇੱਕ ਵਾਰੀ ਹੋਰ।
ਅ, ਨਾ ਬਾਬਾ, ਹੁਣ ਤਾਂ ਮੈਂ ਔਖੀ ਜੀ ਹੋ ਗਈ, ਕੱਲ ਨੂੰ ਸਵੇਰੇ ਕੱਢਦੀ।
ਹੈਂ, ਮਾੜਾ ਜਿਹਾ ਐਂ ਕਰੀ ਸਵੇਰੇ ਸੁਨੇਹਾ ਆ ਜੀ।
ਹਾਂ, ਕੱਲ ਨੂੰ ਸਵੇਰੇ ਕੱਢੀ। ਅ, ਠੀਕ ਹੈ ਬਾਬਾ, ਕੋਈ ਗੱਲ ਨਹੀਂ, ਮੈਂ ਸਵੇਰੇ ਆ ਜਾਊਂਗੀ।
ਤੂੰ ਐਂ ਕਰੀ ਨੌ ਕੁ ਵਜੇ ਆ ਜੀ ਕੱਲ੍ਹ ਨੂੰ, ਫਿਰ ਧਰਨ ਦੋ ਘੰਟੇ ਲੱਗ ਜਾਣਗੇ, ਦਸ ਵਜੇ ਜਾਣਾ ਪਊ ਤੈਨੂੰ।
ਅੱਛਾ, ਨਹੀਂ ਤੇ ਜਾਣਾ ਸੀ ਕਿਤੇ?
ਹਾਂ ਨਾ, ਮੈਂ ਬਾਹਰ ਜਾਣਾ ਸੀ ਕੱਲ੍ਹ ਧਰਨ ਕੱਢ, ਬਾਹਰ ਵੀ ਜਾਣਾ ਹੁੰਦਾ ਨਾ ਮੈਂ ਕੰਮ ਕਰਨ।
ਅੱਛਾ ਬਾਬਾ, ਬਾਹਰੇ ਵੀ ਜਾਣਾ ਤੂੰ?
ਹੋਰ
ਹੈਂ, ਇੰਨੀਆਂ ਜਨਾਨੀਆਂ ਦੇ ਧਰਨਾ ਪੈਂਦੀਆਂ ਨੇ।
ਧਰਨਾ ਦਾ ਭਾਈ ਬਾਹਲੀਆਂ ਪੈਂਦੀਆਂ ਨੇ, ਕੀ ਕਰੇ ਹੁਣ ਬੰਦੇ ਡੱਕ ਕੇ ਦਾਰੂ ਨਾਲ ਆ ਜਾਂਦੇ ਨੇ। ਹੈਂ, ਜਨਾਨੀਆਂ ਵਿਚਾਰੀਆਂ ਕੀ ਕਰਨ।
ਨਾ ਬਾਬਾ, ਗੱਲ ਸੁਣ ਲੈ ਮੇਰੀ, ਐਸ ਗੱਲੋਂ ਨਾ ਮੇਰਾ ਬੰਦਾ ਬਹੁਤ ਚੰਗਾ ਗਾ, ਨਾ ਉਹਨੇ ਮੈਨੂੰ ਕਦੇ ਤੰਗ ਕੀਤਾ ਨਾ ਪਰੇਸ਼ਾਨ। ਆ ਪਤਾ ਨੀ ਖਾਨੀ ਕੋਈ ਭਾਰ ਭੂਰ ਮਾੜਾ ਮੋਟਾ ਚੱਕ ਲਿਆ, ਉੱਚੇ ਨੀਵੇਂ ਥਾਵੇਂ ਪੈਰ ਧਰਿਆ ਗਿਆ, ਉਹਦੇ ਕਰਕੇ ਹੋ ਗਿਆ, ਨਹੀਂ ਤਾਂ ਧਰਨ ਕਾਹਨੂੰ ਪੈਂਦੀ ਸੀ ਮੇਰੇ।
ਆ ਹੁਣ ਭਾਈ ਨਵੇਂ ਨਵੇਂ ਮੁੰਡੇ ਜੇ ਵਿਆਹੇ ਜਾਂਦੇ ਨੇਗੇ, ਆ ਹੁਣ ਧਰਨਾ ਪੈ ਜਾਂਦੇ ਨੇ, ਉਹ ਫਿਰ ਮੈਨੂੰ ਫੋਨ ਕਰਦੇ ਨੇ, ਮੇਰੇ ਪਿੰਡੋਂ ਪਿੰਡੀ ਜਾਣਾ ਪੈਂਦਾ। ਮੈਂ ਤਾਂ ਸਕੂਟਰੀ ਲੈ ਰੱਖੀ ਆ, ਸਕੂਟਰੀ ਤੇ ਫਿਰ ਜਾਨਾ, ਸੌ ਰੁਪਇਆ ਲੈਣਾ ਭਾਈ ਉਹਨਾਂ ਤੋਂ ਤਾਂ, ਤੈਥੋਂ ਤਾਂ ਮੈਂ ਕੁਛ ਨਹੀਂ ਲੈਤਾ ਭਾਈ।
ਹਾਂ ਬਾਬਾ, ਫਿਰ ਮੈਂ ਹੈ ਵੀ ਪਿੰਡ ਦੀ ਆ, ਉਹ ਤਾਂ ਫਿਰ ਲਾਭ ਪਿੰਡ ਦੇ ਨੇ, ਚੱਲ ਉਹਨਾਂ ਨੂੰ ਤਾਂ ਚਾਹੇ ਵੱਧ ਫੀਸ ਲੈ ਲਿਆ ਕਰ।
ਤੇਰੀ ਧਰਨ ਤਾਂ ਮੈਂ ਊਂ ਹੀ ਕੱਢਦਾ ਕਰੂੰਗਾ, ਐ ਕਿਉਂ ਤਾਂ ਊਂ ਹੀ ਕੱਢਦਾ ਕਰੂੰਗਾ ਭਾਈ, ਆ ਜਾ ਕਰ ਤੂੰ।
ਅ, ਅ, ਬਾਬਾ ਅ, ਮੇਰੀ ਬਾਂਹ ਛੱਡੀ, ਚੱਲ ਠੀਕ ਆ, ਮੈਂ ਜਾਨੀ ਆ ਘਰ ਨੂੰ। ਬਾਬਾ ਅ,
ਬਹਿ ਜਾ ਭਾਈ ਦੋ ਮਿੰਟ, ਇਹਦਾ ਛਿੱਟਾ ਵੀ ਦੇਣਾ ਤੇਰੇ ਉੱਤੇ, ਪਾਣੀ ਕਰਕੇ ਦਿੰਦਾ ਹੁੰਦਾ ਮੈਂ, ਗਲਾਸ 'ਚ ਪਾਣੀ ਲਿਆਉਣਾ, ਖੜ ਜਾ।
ਹੈ ਬਾਬਾ। ਲੈ ਨਹੀਂ ਐਵੇਂ ਮੈਂ ਤਾਂ ਡਾਕਟਰਾਂ ਦੇ ਭੱਜੀ ਫਿਰੀ ਗਈ ਆ, ਡਾਕਟਰ ਕਿੱਥੇ ਆਏ ਧਰਨ ਕੱਢਦੇ ਨੇ, ਨਾ ਆਹ ਪਾਣੀ ਪੂਣੀ ਦਿੰਦੇ ਨੇ, ਉਹਦਾ ਦਵਾਈਆਂ ਨਾਲ ਢਿੱਡ ਫੂਕੀ ਜਾਂਦੇ ਨੇ, ਖਾਈ ਜਾਂਦੇ ਆ, ਅੱਗ ਲੱਗਣਾ ਤੇਜ਼ਾਬ ਬਣੀ ਜਾਂਦਾ ਗਾ। ਬਾਬਾ ਧਰਨ ਤਾਂ ਵਧੀਆ ਕੱਢਦਾ ਸੀ, ਮਾਲਸ਼ ਜੀ ਵੀ ਵਧੀਆ ਕਰਦਾ ਸੀ।
ਮਾਲਸ਼ ਤਾਂ ਭਾਈ ਮੈਂ ਬਾਹਲੀ ਵਧੀਆ ਕਰਦਾ, ਤੇਲ ਤੂਲ ਨਾਲ ਕਰਨੀ ਹੋਵੇ ਨਾ ਫੇਰ ਦੇਖ।
ਅੱਛਾ ਬਾਬਾ, ਚੱਲ ਬਾਬਾ ਆ ਤਾਂ ਵਧੀਆ ਹੋਇਆ ਜਿਹੜਾ ਤੈਂ ਮੇਰੀ ਧਰਨ ਕੱਢਤੀ।
ਲੈ ਪਾਣੀ ਫੜ ਭਾਈ।
ਬਾਬਾ, ਇਹ ਪਾਣੀ ਕੀ ਕਰਨਾ, ਪੀਣਾਗਾ?
ਭਾਈ ਨੂੰ ਡੋਲ ਦੇ ਭਾਈ, ਜਿਵੇਂ ਡੁੱਲ ਗਿਆ ਪਾਣੀ ਦੂਰ ਤੱਕਰ ਜਾਊਗਾ, ਉਵੇਂ ਜੇਕਰ ਧਰਨ ਦੂਰ ਤੱਕ ਜਾਊਗੀ।
ਅੱਛਾ, ਧਰਨ ਵੀ ਐ ਖਿਸਕੇ ਕੇ ਜਾਊਗੀ ਹੈ?
ਹਾਂ, ਡੋਲ ਦੇ। ਹਾਂ, ਕਿ ਆਈ ਉਹ ਵੀ ਹੱਲੂਗੀ ਤੇਰੇ ਢਿੱਡ ਚੋਂ।
ਅੱਛਾ ਅੱਛਾ, ਨਾ ਫਿਰ ਮੈਂ ਇੱਥੇ ਬੈਠੀ ਹੋਈ ਡੋਲਦਾ ਕਿ ਜਾ ਕੇ ਡੋਲ ਕੇ ਆਵਾਂ?
ਆਈ ਡੋਲ ਦੇ ਭਾਈ, ਇੱਥੇ ਮਾਰ ਮੈਂ ਚੱਲ ਹੋ ਕਿੱਡੀ ਦੂਰ ਗਈ ਉਹ, ਆਈ ਧਰਨ ਨਿਕਲ ਜੂ ਤੇਰੀ।
ਚੱਲ ਬਾਬਾ, ਆਹ ਤਾਂ ਵਧੀਆ ਤੈਂ ਕੰਮ ਸਾਨੂੰ ਦੱਸਤਾ, ਨਹੀਂ ਮੈਂ ਤਾਂ ਨਾ ਡਾਕਟਰਾਂ ਦੇ ਜਾ ਜਾ ਕੇ ਦਿਮਾਗ ਖਰਾਬ ਇੰਨਾ ਹੁੰਦਾ ਸੀ, ਜਿਹੜਾ ਆਹ ਇੰਨਾ ਪੈਸਾ ਲਾਇਆ ਉਹ ਵਾਧੇ ਦਾ।
ਅੱਛਾ, ਨਾਲੇ ਫਿਰ ਬਾਬੇ ਨੂੰ ਵੀ ਭਾਈ ਕੁਛ ਨਾ ਕੁਛ ਦੇ ਕੇ ਜਾ।
ਬਾਬਾ, ਹੁਣ ਤੈਨੂੰ ਕੀ ਚਾਹੀਦਾ?
ਬਾਈ ਔਖਾ ਗਾ ਬਾਬਾ, ਠੰਡ ਵਾਲੀ ਆ।
ਹਾਂ, ਕੋਈ ਨਾ ਬਾਬਾ, ਅਹ ਕੋਈ ਹੋਰ ਧਰਨ ਕਢਾਉਣ ਆ ਜਾਊਗੀ, ਉਹ ਤੋਂ ਲੈ ਲਈ।
ਹੈਂ?
ਅਹ,
ਨਹੀਂ ਭਾਈ, ਤੂੰ ਮੈਨੂੰ ਫਿੱਟ ਆ ਗਈ।
ਅਹ, ਨਹੀਂ ਨਹੀਂ ਬਾਬਾ, ਅਹ, ਮੈਂ ਇਹੋ ਜਿਹੀ ਨਹੀਂ ਹੈਗੀ ਜਿਹੋ ਜਿਹੀ ਤੂੰ ਸਮਝਦਾ। ਅਹ, ਚੱਲ ਠੀਕ ਆ ਬਾਬਾ, ਮੈਂ ਜਾਨੀ ਆ ਘਰ ਨੂੰ।
ਉਹ ਐ ਨੀ ਮੈਂ ਕਹਿੰਦਾ ਸੌਰੀਏ,
ਅਹ, ਬਾਬਾ, ਮੇਰੀ ਸੱਸ ਨਾ ਬਹੁਤ ਚਲਾਕ ਆ, ਤੈਨੂੰ ਪਤਾ ਗਾ, ਉਹ ਤਾਂ ਫਿਰ ਆ ਕੇ ਜਦੀ ਖੜ ਜੂਗੀ ਵੀ ਇੰਨਾ ਟਾਈਮ ਕਾਹਨੂੰ ਲਾਤਾ।
ਉਹ ਮੈਂ ਨੀ ਕਹਿੰਦਾ, ਤੂੰ ਤਾਂ ਗਲਤ ਗਲਤ ਪਾਸੇ ਲੈ ਗਈ ਸੌਰੀਏ, ਸੋਚਦੀ ਆ। ਸਾਗ ਸੂਗ ਗਰਮ ਗੁਰਮ ਬਣਾ ਲਿਆ ਹੀ ਮਾੜਾ ਮੋਟਾ।
ਅਹ, ਅਹ, ਨਹੀਂ ਬਾਬਾ, ਮੈਂ ਫੇਰ ਆਉਂਗੀ।
ਚੱਲ ਚੰਗਾ ਭਾਈ। ਭੈਣ ਦੇ ਯਾਰ ਦੀਆਂ ਫਰੀ ਵਾਲੀ ਵੀ ਆਈ ਜਾਂਦੀਆਂ ਨੇ, ਕੋਈ ਪੈਸੇ ਟਕਾ ਦੇਣ ਵਾਲੀ ਆਉਂਦੀ ਨਹੀਂ। ਇੱਕ ਆਹ ਆਉਂਦੀ ਆ ਬਾਂਹ ਮਾਰਦੀ।
ਹਾਏ ਹਾਏ ਵੇ, ਮੇਰਾ ਤਾਂ ਆਪ ਢਿੱਡ ਪੱਕਿਆ ਪਿਆ ਬਾਬਾ।
ਤੇਰਾ ਕਿੰਨਾ ਕਿਹਨੇ ਪਕਾਤਾ?
ਵੇ ਮੈਂ ਤਾਂ ਹਰਾ ਲੈਣ ਗਈ ਸੀ, ਮੈਂ ਤਾਂ ਖਾਲ ਦੇ ਉੱਤੋਂ ਛਾਲ ਮਾਰੀ, ਮੇਰੇ ਤਾਂ ਧਰਨ ਕਾਲਜ ਨੂੰ ਚੜ ਗਈ।
ਅੱਛਾ ਅੱਛਾ,
ਹਾਂ, ਮੇਰਾ ਕਰਦੇ ਹੀਲਾ ਕੋਈ।
ਹੀਲਾ ਉਹ ਢਿੱਡ ਦਾ ਬੀਨ ਵਰਗਾ ਕਰ ਰੱਖਿਆ, ਹੀਲਾ ਦਾ ਕੀ ਹੋਊਗਾ?
ਵੇ ਬੀਨ ਵਰਗਾ ਦਾ ਕਰ ਰੱਖਿਆ, ਇਹਦੇ ਵਿੱਚ ਗੈਸ ਭਰੀ ਪਈ ਆ। ਨਾਲੇ ਤਾਂ ਚੂਰਨ ਦੇ ਦੇ ਮੈਨੂੰ ਜਿਹੜਾ ਤੂੰ ਬਣਾ ਕੇ ਰੱਖਦਾ ਭਖੜੇ ਭੁਖੜੇ ਦਾ।
ਅੱਛਾ,
ਹਾਂ, ਨਾਲੇ ਮੇਰੇ ਧਰਨ ਕੱਢ ਦੇ।
ਧਰਨ ਹੁਣ ਭਾਈ ਕੱਢਣੀ ਪਊ ਜਦੋਂ ਆ ਗਈ। ਹੁਣ ਹੁਣ ਇੱਕ ਧਰਨ ਪਹਿਲਾਂ ਕੱਢ ਕੇ ਹਟਿਆ ਭਾਈ, ਮੈਥੋਂ ਨਿਕਲਦੀਆਂ ਨਹੀਂ ਬਾਹਲੀਆਂ ਧਰਨਾਂ।
ਲੈ ਧਰਨਾ ਹੁਣ ਹੋਰ ਹੋਰ ਤਾਂ ਕੋਈ ਹੈ ਹੀ ਨਹੀਂ, ਜਿੱਦਾਂ ਤੈਨੂੰ ਕੁਛ ਹੋ ਗਿਆ ਬੂਮਾ ਮਰ ਜਾ, ਤੀਵੀਆਂ ਦਾ ਕੀ ਬਣੂਗਾ? ਆਏ ਆਹ ਦੇਖ, ਆ ਇੱਥੇ ਦੁੜਕਦੀ ਫਿਰਦੀ ਚਿੜੀ ਦੇ ਬੱਚੇ ਵਾਂਗੂ। ਹਾਏ ਹਾਏ ਆਏ,
ਰੂੰ ਵਰਗਾ ਦਾ ਢਿੱਡ ਆ ਭਾਈ ਪੋਲਾ ਤੇਰਾ।
ਮੈਂ ਇਹਨੂੰ ਹੱਥ ਲਵਾਉਣ ਦੀ ਸ਼ੌਕ ਪੈ ਗਿਆ ਬਾਬਾ ਤੇਰੇ। ਆਏ ਆਹ ਦੇਖ, ਹਾਏ ਹਾਏ ਵੇ ਬਸ ਵੇ, ਤੂੰ ਤਾਂ ਸਾਰਾ ਵਜਨ ਦੇਤਾ ਆਪਦਾ ਉੱਤੇ ਮੇਰੇ। ਹਾਏ
ਭਾਈ ਫਿਰ ਧਰਨ ਆਈ ਨਿਕਲੂਗੀ।
ਵੇ ਆਏ ਵੇ, ਵੇ ਮੇਰੇ ਗੋਡੇ ਦੁਖਦੇ ਨੇ, ਮੇਰੇ ਗੋਡੇ ਦੁਖਦੇ ਨੇ ਭਾਈ।
ਭਾਈ ਮਾੜੀ ਮੋਟੀ ਦਾ ਫਿਰ ਜ਼ੋਰ ਲਾਉਣਾ ਪਊਗਾ, ਐਂ ਤਾਂ ਮਾੜੀ ਸ- ਸਹਿਣਾ
ਆ ਇੱਥੇ ਇੱਧਰ ਇੱਧਰ ਉੱਤੇ ਨਹੀਂ ਆਉਂਦੀਆਂ ਮੇਰੇ ਲੱਤਾਂ।
ਉਹਦਾ ਫਿਰ ਚੱਕਣੀਆਂ ਪੈਣਗੀਆਂ ਜੁੱਤੇ ਦਾ। ਇੱਥੇ ਰਹਿੰਦੀ ਆ ਲੋਟ ਇੱਥੇ।
ਹਾਂ ਬਾਬਾ, ਮੇਰੇ ਗੋਡੇ ਵੀ ਦੁਖਦੇ ਨੇ।
ਗੋਡਿਆਂ ਦੀ ਦਵਾਈ ਵੀ ਦੇਊ ਤੈਨੂੰ ਐਤਕੀ।
ਹਾਏ ਦੇ ਦੇ ਜੇ ਕੋਈ ਹੈਗੀ ਆ ਬਣਾਈ ਹੋਈ। ਆਏ ਆਹ ਦੇਖ, ਆਹ ਦੁੜਕਦੀ ਆ ਇੱਥੇ ਜੇ।
ਇਹ ਹੁਣ ਲੋਟ ਹੋ ਜੂ ਭਾਈ।
ਹਾਂ ਹਾਂ, ਨਾ ਆ ਗਈ ਆ ਗਈ, ਐਵੇਂ ਤਾਂ ਕਹਿ ਨਹੀਂ ਜਾਂਦਾ।
ਪਿੱਛੇ ਨੂੰ ਆ ਗਈ ਨਾ ਹੁਣ। ਆ ਗਈ, ਆ ਆ ਗਈ, ਮੈਂ ਫੜ ਲਈ ਹੱਥ 'ਚ।
ਹਾਂ ਆਏ ਚੱਲ ਇੱਧਰ ਹੀ ਤਾਂ ਰੱਖ ਦੇ ਹੁਣ ਲੱਤ। ਆਏ
ਉਹ ਫੜ ਲਈ ਭਾਈ, ਆ ਆ ਨਿਕਲ ਗਈ ਇੱਧਰ ਨੂੰ।
ਆਏ ਵੇ ਤੇ ਤਾਂ ਹੱਥਾਂ ਪਤਾ ਨੀ ਕੀ ਜਾਦੂ ਆ, ਜਦੋਂ ਤੂੰ ਤੀਵੀਂ ਨੂੰ ਹੱਥ ਲਾ ਦਿੰਦਾ, ਮੈਂ ਕਹਿੰਦੀ ਆ ਧਰਨਾ ਕੇ ਕੁਛ ਵੀ ਨਹੀਂ ਖੜਦਾ ਇੱਥੇ ਤਾਂ। ਆਏ
ਹੁਣ ਤਾਂ ਭਾਈ ਲੋੜ ਹੋ ਗਈ ਹੋਊਗੀ।
ਆਏ ਬਸ ਮੇਰੇ ਤਾਂ ਪੈਰ ਜੇ ਘੁੱਟ ਦੇ।
ਪਤਾਸੇ ਵੰਡਦੀ ਹੁਣ ਦਸ ਰੁਪਈਆਂ ਦੇ।
ਮੈਂ ਕਿਹੜੇ ਸਾਧ ਦੇ ਵੰਡ ਕੇ ਜਾਵਾਂ ਇੱਥੇ ਪਤਾਸੇ? ਮੈਂ ਮੈਂ ਆਏ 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 ਵੇ ਆਏ ਵੇ ਤੇਰਾ ਬਹਿ ਆਏ।
ਬਟ
ਆ ਦੇਖ ਬਾਬਾ, ਇਹਨਾਂ ਨਾਲ ਕੋਈ ਕਨੈਕਟ ਹੈ ਇਹਨਾਂ ਦਾ ਹਨਾ ਧਰਨ ਦਾ।
ਲੈ ਨਿਕਲ ਗਈ ਭਾਈ।
ਹਾਂ ਬਾਬਾ, ਫਰਕ ਬਹੁਤ ਪੈ ਗਿਆ, ਫਰਕ ਬਹੁਤ ਪੈ ਗਿਆ, ਐਵੇਂ ਤਾਂ ਅੱਖ ਨਹੀਂ ਆਉਂਦਾ।
ਹੁਣ ਹੁਣ ਤਾਂ ਰੋਟੀ ਖਾ ਲੇਗੀ ਜਾ ਕੇ।
ਮੈਂ ਕਹਿੰਦੀ ਭੁੱਖ ਭੁੱਖ ਲੱਗੀ ਦੇਖ ਨਾਲ ਦੀ ਨਾਲ ਜਦੋਂ ਧਰਨ ਕੱਢਤੀ ਤਾਂ।
ਅੱਛਾ,
ਹੋਰ
ਉਹ ਤਾਂ ਠੀਕ ਆ ਭਾਈ, ਫਿਰ ਵੀ ਪਤਾਸੇ ਵੰਡਦੀ ਲਾਜ਼ਮੀ।
ਪਤਾਸੇ ਤਾਂ ਮੈਂ ਵੰਡ ਦੂੰਗੀ।
ਹੂੰ।
ਪਤਾਸੇ ਕਿੱਥੇ ਵੰਡ ਕੇ ਆਵਾਂ? ਇੱਥੇ ਵੰਡ ਕੇ ਜਾਵਾਂ?
ਇੱਥੇ ਹੀ ਵੰਡਦੀ ਦਸ ਰੁਪਏ,
ਮੈਂ ਕਿਹਾ ਪਤਾਸੇ ਇੱਥੇ ਵੰਡ ਕੇ ਜਾਵਾਂ ਕਿ ਉੱਥੇ ਵੰਡ ਕੇ ਆਵਾਂ? ਤੇਰੇ ਬਾਈ ਨੂੰ ਦੇ ਕੇ ਭੇਜ ਦੂੰ ਆਥਣੇ। ਹਾਂ ਬਾਬਾ।
ਦਸ ਰੁਪਏ ਦੇ ਪਤਾਸੇ ਲਿਆ ਕੇ ਜਵਾਕਾਂ ਨੂੰ ਵੰਡਦੀ ਭਾਈ।
ਬਾਬਾ ਫਿਰ ਧਰਨ ਕਿੰਨੇ ਕੁ ਵਾਰੀ ਕਢਾਉਣੀ ਪਊਗੀ?
ਧਰਨ ਦਾ ਫਿਰ ਭਾਈ ਤੇਰੀ ਚਾਰ ਪੰਜ ਵਾਰੀ ਕੱਢਣੀ ਪਊ ਤੇਰੀ ਤਾਂ।
ਮੈਂ ਤਾਂ ਕਢਵਾ ਕੇ ਲੈ ਜਾਊ, ਮੈਂ ਤਾਂ ਇੱਥੇ ਰਹਿ ਜਾਣੀ ਚਾਰ ਪੰਜ ਦਿਨ।
ਰਹਿ ਜਾ ਫਿਰ, ਅੱਜ ਰਾਤ ਨੂੰ ਬਾਬਾ ਇਕੱਲਾ ਹੀ ਹੁੰਦਾਗਾ।
ਫਿਰ ਬਾਬਾ ਐਂ ਕਰ, ਮੈਂ ਤਾਂ ਘਰੇ ਕਰ ਦਿੰਦੀ ਆ ਫੋਨ ਵੀ ਮੈਥੋਂ ਆਇਆ ਨਹੀਂ ਜਾਂਦਾ, ਮੈਂ ਤਾਂ ਆਪਦੀ ਭੈਣ ਕੋਲੇ ਵਗ ਗਈ, ਮੈਂ ਤਾਂ ਪੰਜ ਚਾਰ ਦਿਨ ਤੇਰੇ ਕੋਲ ਹੀ ਲਾ ਦਿੰਦੀ ਆ।
ਹੂੰ। ਹਾਂ, ਅੱਛਾ, ਲਾ ਦੇ ਭਾਈ ਫਿਰ, ਨਾਲੇ ਹੁਣ ਗਾਈਆਂ ਸਾਂਭ ਲਈ ਦੋ ਚਾਰ ਦਿਨ ਮੇਰੀਆਂ, ਨਾਲੇ ਆ ਮੀਟ ਮੂਟ ਬਣਾ ਲਿਆ ਫਿਰ ਵਧੀਆ।
ਮੈਂ ਤਾਂ ਆਪ ਬਾਬਾ, ਮੈਂ ਤਾਂ ਅੱਕੀ ਪਈ ਆ ਦਾਰੂ ਵਾਲੇ ਬੰਦੇ ਤੋਂ।
ਭਾਈ ਅੱਕੀ ਦਾ ਪਈਆਂ ਫਿਰ ਮਾਲ ਮੂਲ ਮੈਂ ਤਾਂ ਆਪ ਖਾਂਦਾ ਗਾ ਮੋਟਾ।
ਮੇਰੀ ਗੱਲ ਸੁਣ ਬਾਬਾ, ਕੋਈ ਤਾਗਾ ਤੇ ਵੀ ਵੀ ਤੇ ਇਹੋ ਜਿਹਾ ਕਰਕੇ ਦੇ। ਇੱਕ ਤਾਂ ਲੋਕਾਂ ਦੇ ਮਗਰ ਵਾਹਲਾ ਲੱਗਦਾ ਗਾ, ਇੱਕ ਮੇਰੇ ਤਾਂ ਇੱਕ ਗੱਲ ਨਹੀਂ ਸੁਣਦਾ।
ਤਾਕਤ ਵੀ ਤੇਰੀ ਭਾਈ ਉਹੀ ਤਾਂ ਕੰਮ ਕਰਦਾ ਅੱਜ ਕੱਲ ਬਾਬੇ ਦਾ, ਹੁਣ ਆਪ ਸਾਡੇ ਸਾਲ ਮੈਦਾਨ ਭੱਜੀ ਜਾਂਦੇ ਨਾ।
ਮੇਰੀ ਗੱਲ ਸੁਣ ਲੈ, ਰੁਪਈਏ ਭਾਵੇਂ ਕਿੰਨੇ ਮਰਜ਼ੀ ਲੈ ਲਈ, ਉਹ ਬੰਦੇ ਦਾ ਹੱਲ ਕਰ।
ਫਿਰ ਇੱਕ ਬਾਬਾ ਹੈਗਾ ਭਾਈ ਉੱਥੇ ਬਾਗ ਜੀ ਨੂੰ ਇੱਥੇ ਰਹਿੰਦਾ ਗਾ ਆਪਣੇ, ਮੁਸਲਮਾਨ ਆ, ਉਹਦੇ ਕੋਲੇ ਵਗ ਜੀ।
ਅੱਛਾ, ਮੇਰੀ ਗੱਲ ਸੁਣ, ਆਏਂ ਨੀ ਮੈਂ ਜਾਂਦੀ ਕਿਸੇ ਕੋਲੇ। ਮੈਨੂੰ ਤਾਂ ਐਂ ਚਾਹੀਦਾ ਵੀ ਜਿਹੜਾ ਕੋਈ ਕਿਸੇ ਕੋਲੇ ਗੱਲ ਨਾ ਕਰੇ, ਉਹਦੇ ਕੋਲ ਤਾਂ ਸੌ ਦੁਨੀਆ ਆਉਂਦੀ ਹੋਣੀ।
ਫਿਰ ਉਹ ਮੈਂ ਵਗ ਜੂ ਬਈ, ਮੈਂ ਇਕੱਲਾ ਜਾ ਕੇ ਕਰਾ ਕੇ ਲਿਆ ਦੂੰ ਤੈਨੂੰ ਕੁਛ।
ਮੈਨੂੰ ਨੀ ਪਤਾ, ਮੈਨੂੰ ਤਾਂ ਤੂੰ ਕਰਕੇ ਦੇ, ਮੇਰੇ ਤਾਂ ਐਂ ਕਰਕੇ ਦੇ ਰਾਜਾ ਵੀ ਉਹ ਮੈਨੂੰ ਕੁਛ ਨਾ ਕਹੇ, ਮੈਂ ਤੇਰੇ ਕੋਲ ਦਿਨ ਰਾਤ ਕਿਵੇਂ ਮਰਜ਼ੀ ਆਈ ਜਾਵਾਂ।
ਫਿਰ ਕਰ ਦੂੰਗਾ ਉਹ ਤਾਂ ਮੈਂ ਕਰ ਦੂੰਗਾ, ਮੰਤਰ ਪੜ ਦੂੰਗਾ ਮੈਂ।
ਹਾਂ, ਤੇਰੇ ਕੋਲ ਬਥੇਰੇ ਕਾਲੀਆਂ ਕਲਮਾਂ ਬਥੇਰੀਆਂ ਪੜਦਾ ਤੂੰ।
ਫਿਰ ਤੈਨੂੰ ਚਾਰ ਚਾਰ ਦਿਨ ਰਹਿ- ਚਾਰ ਦਿਨ ਰਹਿਣਾ ਪਊ ਤੈਨੂੰ ਇੱਥੇ।
ਮੈਂ ਕਿਹਾ ਮੈਂ ਰਹਿ ਜੂੰਗੀ, ਫਿਕਰ ਕਾਹਦੀ ਕਰਦਾ। ਮੈਂ ਤਾਂ ਅੱਜ ਧਰਨ ਕਢਾਉਣੀ ਸੀ ਕੁਛ ਤਾਂ ਤਾਂ ਆਈ ਸੀ ਕੁਛ, ਮੈਂ ਪਹਿਲੀ ਆਉਣ ਨੂੰ ਫਿਰਦੀ ਸੀ ਤੇਰੇ ਕੋਲ।
ਹੂੰ, ਅੱਛਾ
ਮੈਂ ਕਿਹਾ ਉਹਦੇ ਨਾਲ ਗੱਲ ਕਰਕੇ ਆਉਣੀ ਆ ਬਾਬੇ ਨਾਲ।
ਅੱਛਾ, ਆ ਜਾ ਫਿਰ ਅੰਦਰ ਆ ਜਾ, ਅੰਦਰ ਬ- ਬਹਿ ਜਾਣੇ ਜਾ ਕੇ, ਇੱਥੇ ਠੰਡ ਜੀ ਲੱਗੀ ਜਾਂਦੀ ਆ।
ਹਾਂਜੀ, ਚੱਲ ਅੰਦਰ ਵਗ ਚੱਲਦੇ ਆ।
ਹੋਰ
ਮੇਰੀ ਗੱਲ ਸੁਣ,
ਹਾਂ,
ਮੈਂ ਤੜਕੇ ਪਰਸੋਂ ਤੇ ਉੱਪਰ ਵਗ ਜੂੰਗੀ ਤੇ ਨਾਲੇ ਮੈਨੂੰ ਕੋਈ ਦੇ ਦੇ ਪੱਕਾ ਕਰਕੇ ਤਾਗਾ ਤੇਰੀ।
ਧਾਗਾ ਤੈਨੂੰ ਦੇ ਦੂੰਗਾ ਕਰਕੇ, ਧਾਗੇ ਦੀ ਕੀ ਲੋੜ ਆ ਤੈਨੂੰ, ਤੈਨੂੰ ਉਹੀ ਬਣਾ ਦੂੰਗਾ ਕੰਗਣ ਫੀਸ ਬਣਾ ਦੂੰ ਤੈਨੂੰ ਚਾਰ ਦਿਨਾਂ ਨੂੰ ਤਾਂ।
ਹਾਂ ਹਾਂ, ਚੱਲ ਆ ਜਾ ਫਿਰ, ਮੈਂ ਜਾਊਂਗੀ ਵੀ ਫਿਰ।
ਨਾਲੇ ਤੈਨੂੰ ਪਤਲੀ ਕਰ ਦੂੰਗਾ, ਢਿੱਡ ਢੁੱਡ ਜਾ ਕੱਢ ਜੂ ਘਟ ਜੂਗਾ ਤੇਰਾ।
ਚੱਲ ਮੈਨੂੰ ਕੋਈ ਦੇ ਚੂਰਨ ਬਣਾ ਕੇ।
ਹੋਰ ਤੜਕੇ ਚਾਰ ਵਜੇ ਭੱਜਣ ਜਾਇਆ ਕਰਾਂਗੇ ਆਪਾਂ, ਫਿਰ ਢਿੱਡ ਘਟ ਜੂ ਤੇਰਾ ਨਾਲੇ।
ਚੱਲ ਆ ਜਾ ਫਿਰ, ਮੇਰੀ ਗੱਲ ਸੁਣ।
ਚੱਲ ਆ ਜਾ ਅੰਦਰ ਆ ਜਾ।
ਨਾਲੇ ਮੈਂ ਚੱਲ ਆ ਜਾ ਬਾਬਾ।
ਆਇਆ ਭਾਈ, ਇੱਧਰ ਆਇਆ, ਬੈੱਡ ਵਾਲੇ ਕਮਰੇ 'ਚ ਆਇਆ ਭਾਈ।
ਬਾਬਾ ਮੇਰੀ ਗੱਲ ਸੁਣ, ਆਹ ਕੰਮ ਕਰਨ ਨੂੰ ਤਾਂ ਹੋਰ ਬਥੇਰੇ ਦਿਨ ਪਏ ਨੇ, ਮੈਂ ਤਾਂ ਵਾਹਵਾ ਦਿਨ ਲਾ ਕੇ ਜਾਊਂਗੀ ਇੱਥੇ। ਚੱਲ ਬਸ ਮੇਰੀ ਗੱਲ ਸੁਣ ਬਾਬਾ, ਮੈਂ ਤਾਂ ਮੈਨੂੰ ਦੇ ਦਿਆ ਕਰੀ ਪੈਸਾ ਧੇਲੀ, ਤੇਰੇ ਕੋਲ ਤਾਂ ਬਥੇਰਾ ਚੜਾਵਾ ਚੜਦਾ ਗਾ।
ਹਾਂ। ਅੱਛਾ, ਦੇ ਦਿਆ ਕਰੂ ਪੈਸਾ ਦੇ ਲਈ ਤਾਂ।
ਹਾਂ ਵਾਧੂ ਤੇਰੇ ਕੋਲ ਤੀਵੀਆਂ ਆਉਂਦੀਆਂ, ਆ ਬਾਹਰ ਜਾ ਖੋਲ ਦੇ, ਵਾਧੂ ਤੇਰੇ ਕੋਲ ਤੀਵੀਆਂ ਆਉਂਦੀਆਂ ਨੇ, ਮੈਂ ਤੇਰੇ ਕੰਮ ਆ ਜਾ ਕਰੂੰ, ਤੂੰ ਮੈਨੂੰ ਮੈਨ- ਮੈਨੂੰ ਆਪਦਾ ਕੰਮ ਉਹ ਕਰ ਦਿਆ ਕਰ।
ਉਹ ਵੀ ਨਾ ਤੇਰਾ ਮਾਣ ਤਾਣ ਕਰਦਾ ਕਰੂੰ, ਜਵਾਕਾਂ ਨੂੰ ਲੀੜੇ ਲੂੜੇ ਸਮਿਆ ਦਿਆ ਕਰਾਂਗੇ।
ਹਾਂ ਮੇਰੀ ਗੱਲ ਸੁਣ, ਇੱਥੇ ਕੋਈ ਹੋਰ ਨਾ ਤੀਵੀਂ ਆਵੇ ਮੇਰੇ ਤੋਂ ਬਿਨਾਂ।
ਤਾਂ ਇੱਥੋਂ ਬਿਨਾਂ ਹੋਰ ਕਿਵੇਂ ਆ ਜੂਗੀ ਮੇਰੀ ਖੰਡ?
ਹਾਂ ਹੋਰ ਹੁਣ ਜਿਵੇਂ ਹੁਣ ਆ
ਤੇਰੇ ਨਾਲ ਹੀ ਆ ਮੇਰਾ ਮੋਹ ਪਿਆਰ ਆ।
ਮੇਰੀ ਗੱਲ ਸੁਣ, ਐ ਨਹੀਂ ਕਹਿੰਦੀ ਬਾਬਾ, ਜਿਵੇਂ ਹੁਣ ਕੋਈ ਆ ਜਾਂਦੇ ਆ ਧਰਨ ਧੁਰਨ ਕਢਾਉਣ ਵਾਸਤੇ, ਕਈ ਵਾਰ ਬੰਦੇ ਦੀ ਨੀਤ ਫਿੱਟ ਜਾਂਦੀ ਹੈ ਸੋਹਣੀਆਂ ਤੀਵੀਆਂ ਦੇਖ ਕੇ।
ਉਹ ਤਾਂ ਭਈ ਆਇਆ ਹੁਣ ਕਿਤੇ ਨਾ ਕਿਤੇ ਬੰਦਾ ਮਾੜੀ ਮੋਟੀ ਹੋਈ ਜਾਂਦੀ ਆ ਉਧਰ ਉਧਰ ਹੀ, ਜੇ ਤੂੰ ਕੋਲੇ ਆਵੇਂਗੀ ਫੇਰ ਕਿਉਂ ਹੋਊਗੀ?
ਲੈ ਹੁਣ ਐ ਤਾਂ ਮੈਂ ਕੋਲੇ ਰਹਿ ਵੀ ਨੀ ਸਕਦੀ, ਬੰਦਾ ਸ਼ਰਾਬੀ ਆ, ਉਹਨੂੰ ਕਿਵੇਂ ਛੱਡ ਕੇ ਆਇਆ ਕਰੂੰਗੀ ਰੋਜ਼ ਰੋਜ਼ ਮੈਂ।
ਉਹਦੇ ਨੂੰ ਤਲਾਕ ਦੇ ਦੇ ਭੈਣ ਦੇ ਖਸਮ ਨੂੰ।
ਆਈ ਨੀ ਤਲਾਕ ਦਿੱਤੇ ਜਾਂਦੇ। ਮੇਰੀ ਗੱਲ ਸੁਣ ਲੈ, ਜੇ ਤਾਂ ਤੂੰ ਮੈਨੂੰ ਪੱਕੀ ਰੱਖਣਾ ਚਾਹੁੰਦਾ ਤਾਂ ਹੋਰ ਤੀਵੀਂ ਕੋਈ ਵੀ ਮਰਜ਼ੀ ਆਈ ਜਾਵੇ, ਉਹਦੇ ਕਨੀ ਮਾੜੀ ਨਿਗਾਹ ਨੀ ਝਾਕਣੀ।
ਹਾਂ, ਨਹੀਂ ਝਾਕਦਾ ਮੈਂ ਤੇਰੇ ਕੰਨੀ, ਝਾਕਿਆ ਕਰੂੰਗਾ ਚੰਗੀ ਨਿਗਾਹ ਬਸ।
ਹਾਂ ਹਾਂ ਤੇ ਮੇਰੀ ਗੱਲ ਸੁਣ ਲੈ, ਜਦੋਂ ਮੈਂ ਪੈਸੇ ਮੰਗਾ ਕਰੂੰ, ਮੈਨੂੰ ਪੈਸੇ ਚਾਹੀਦੇ ਨੇ।
ਪੈਸੇ ਲੈ ਜਾ ਜਿੰਨੇ ਮਰਜ਼ੀ ਲੈ ਜੀ, ਪੈਸੇ ਦੀ ਅਸੀਂ ਪੰਜਾਹ ਹਜ਼ਾਰ ਲੈ ਜੀ।
ਹੈਂ ਲੈ ਕੱਢਦਾ ਤਾਂ ਹੈਗਾ ਸੁਣ।
ਹਾਂ, ਕੱਢਦਾ ਸੀ ਉਹ ਟਰੱਕ 'ਚ ਪਏ ਨਾ, ਐ ਲਵੇ ਥੋੜੀ ਰੱਖੇ ਦੇ ਹੁੰਦੇ ਨਾ।
ਹਾਂ ਇਹ ਤਾਂ ਗੱਲ ਪੱਕੀ ਤੇਰੀ। ਗੱਲ ਕਰਾਂ ਵੀ ਹੁਣ ਨਾ ਟਾਈਮ ਥੋੜਾ ਗਾ, ਨਹੀਂ ਮੈਂ ਕਈ ਦਿਨ ਲਾ ਜਾਂਦੀ ਮੈਂ।
ਆ ਬੰਦੇ ਫਿਰਦੇ ਇੱਥੇ ਚਾਰ ਪੰਜ, ਉਹ ਐ ਨੀ ਪਤਾ ਆਪਾਂ ਨੂੰ ਲੁੱਟ ਕੇ ਲੈ ਜਾਣਾ ਰਾਤ ਨੂੰ।
ਮੇਰੀ ਗੱਲ ਸੁਣ, ਆ ਜਿਹੜੇ ਤੇਰੇ ਚੇਲੇ ਚਾਪਟੇ 'ਚ ਰੱਖੇ ਹੋਏ ਨੇ ਨਾ, ਇਹਨਾਂ ਨੂੰ ਤੂੰ ਹੁਣ ਟੱਕਰ ਦੇ, ਮੈਂ ਆ ਗਈ, ਇਹ ਤਾਂ ਇਹਨਾਂ ਦਾ ਕੀ ਕੰਮ ਆ ਇੱਥੇ।
ਇਹ ਤਾਂ ਅੱਜ ਹੱਥ ਨੇ ਜਾਣਗੇ ਸਾਰੇ, ਇਹਨਾਂ ਨੂੰ ਤਾਂ ਛੁੱਟੀ ਦੇ ਦਿੱਤੀ।
ਹਾਂ ਤੂੰ ਇਹਨਾਂ ਨੂੰ ਐਂ ਕਹਿੰਦੇ ਤਿੰਨ ਚਾਰ ਦਿਨ ਜਿੰਨੇ ਦਿਨ ਮੈਂ ਰਹੂੰਗੀ ਤੇਰੇ ਕੋਲੇ।
ਇਹ ਪਿੰਡ ਜਾਣਗੇ ਭਾਈ, ਇਹ ਵੀ ਮਿਲ ਕੇ ਨਹੀਂ ਆਵੇ ਮਾਂ ਪਿਓ ਨੂੰ।
ਮੇਰੀ ਗੱਲ ਸੁਣ, ਤੂੰ ਜਿੰਨੇ ਦਿਨ ਮੈਂ ਰਹੂੰਗੀ, ਤੂੰ ਉਹਨਾਂ ਨੂੰ ਐਂ ਕਹਿ ਦੇ ਇਹਦੇ ਭਾਈ ਇੱਥੇ ਇਹਦਾ ਇਲਾਜ ਕਰਨਾ ਗਾ, ਵੀ ਤੁਸੀਂ ਜਾਓ।
ਇਹ ਤਾਂ ਜਾਣਗੇ, ਕਹਿ ਤਾ ਇਹਨਾਂ ਨੂੰ ਤਾਂ ਮੈਂ ਪਹਿਲਾਂ ਹੀ, ਤੇਰੇ ਨੂੰ ਪਹਿਲਾਂ ਹੀ ਕਹਿ ਤਾ ਇਹਨਾਂ ਨੂੰ ਤਾਂ।
ਹਾਂ ਚੱਲ ਠੀਕ ਆ ਬਾਬਾ,
ਆ ਜਾ ਫਿਰ ਚਾਹ ਪੀਏ,
ਆ ਜਾ। ਚਾਹ ਲਿਆ, ਚਾਹ ਦੀ ਘੁੱਟ ਪਾ ਕੇ, ਤੇਰੇ ਤਾਂ ਡੇਰੇ 'ਚ ਰੌਣਕ ਲੱਗੀ ਰਹੂਗੀ।
ਚਾਹ ਪੀ ਲਈਏ ਘੁੱਟ, ਚਾਹ ਪੀ ਲਈਏ। ਲਿਆ ਫਿਰ ਪਾ ਕੇ ਚਾਹ। ਹੁਣ ਤੂੰ ਨਾ, ਮੈਂ ਕਿਉਂ ਲਿਆਵਾਂ, ਤੂੰ ਲਿਆ।